ਕਾਰਨ ਸਿੱਧਾ ਸਿੱਧਾ ਇਹ ਹੈ, ਜਿੱਥੇ ਆਪਾਂ ਇਸ ਵੇਲੇ ਖੜ੍ਹੇ ਹਾਂ, ਇਹ ਸਾਡਾ ਸਾਬਕਾ ਪ੍ਰੈਜ਼ੀਡੈਂਟ ਜਿਹੜਾ ਹੈ, ਵੈਸੇ ਤੇ ਇਹ ਮੁੰਡਾ ਸਾਡਾ ਦੀਪੂ, ਉਹ ਇਸ ਵੇਲੇ ਨਗਰ ਕੌਂਸਲ ਦਾ ਕੌਂਸਲਰ ਹੈ। ਉਹਨਾਂ ਦੀ ਵਾਈਫ ਪਿਛਲੀ ਟਰਮ ਦੇ ਵਿੱਚ ਪ੍ਰੈਜ਼ੀਡੈਂਟ ਰਹੀ ਹੈ। ਇਹ ਸਿੱਧਾ ਸਿੱਧਾ ਉਹਨਾਂ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਜਿਸ ਤਰ੍ਹਾਂ ਗਰਦੌਰ ਸਾਹਿਬ ਮੇਰੇ ਨਾਲ ਆਏ ਦੇ ਆ, ਮੌਕਾ ਦੇਖਿਆ ਸਾਰਾ, ਔਰ ਉਹ ਮੰਨਦੇ ਪਏ ਆ ਵੀ ਇਹ ਜਿਹੜੀ ਨਿਸ਼ਾਨਦੇਹੀ ਹੈ, ਇਹ ਬਾਹਰ-ਬਾਹਰ ਬਾਊਂਡਰੀ ਦੀ ਨਿਸ਼ਾਨਦੇਹੀ ਕੀਤੀ ਹੈ, ਇਹਦੇ ਤੋਂ ਅੰਦਰ ਬਾਹਰ ਜਾ ਕੇ ਫਿਰ ਉਹ ਸਾਰੀ ਜਿਹੜੀ ਉਹ ਸ਼ਹਿਰ ਦੀ ਨਕਸ਼ਾ, ਸ਼ਹਿਰ ਦੀ ਆਬਾਦੀ ਹੈ ਜਿਹੜੀ, ਉਹ ਪੈਂਦੀ ਹੈ। ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ ਨਿਸ਼ਾਨਦੇਹੀ ਕਰਨ ਦਾ ਮੀਨਿੰਗ ਕੀ ਹੈ, ਵੀ ਕਿਉਂ ਕੀਤੀ ਨਿਸ਼ਾਨਦੇਹੀ? ਤੁਸੀਂ ਨਿਸ਼ਾਨਦੇਹੀ ਕਰਨੀ ਹੈ, ਪਹਿਲੇ ਅਗਲੇ ਦਾ ਮਾਲਕੀ ਦੇ ਪਲਾਟ ਜਿਹੜੇ ਉਹ ਕੱਢੋ। ਉਹ ਇਸ ਗੱਲ ਨੂੰ ਮੰਨਦੇ ਆ ਕਿ ਥੋੜ੍ਹਾ ਰਾਜਨੀਤਿਕ ਦਬਾਅ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੈ ਕਿ ਜੇ 90 ਨੰਬਰ ਦੀ ਨਿਸ਼ਾਨਦੇਹੀ ਬੀਡੀਓ ਸਾਹਿਬ ਨੇ ਮੰਗੀ ਹੈ ਤੇ 90 ਨੰਬਰ ਦੀ ਕਰੇ। 90 ਨੰਬਰ ਦੀ ਤੇ ਨਿਸ਼ਾਨਦੇਹੀ ਕੀਤੀ, 90 ਨੰਬਰ ਦੇ ਵਿੱਚ ਸਾਰੀ ਆਬਾਦੀ ਹੈ, ਸਾਰਾ ਸ਼ਹਿਰ ਹੈ ਵਿੱਚ ਉਹਦੇ, ਉਧਰ ਕੀਤੀ ਨਹੀਂ। ਇਹ ਸਿੱਧਾ ਤੇ ਸਿੱਧਾ ਜਿਹੜਾ ਸਾਡਾ ਕੌਂਸਲਰ ਆ ਦੀਪਕ, ਉਹਦੀ ਹੀ ਹਰਾਸਮੈਂਟ ਕਰਨ ਵਾਸਤੇ ਨਿਸ਼ਾਨਦੇਹੀ ਕੀਤੀ ਹੈ। ਤੇ ਕਦੇ ਵੀ ਨਹੀਂ ਹੋਣਾ। ਸੰਵਿਧਾਨ 'ਚ ਜੋ ਲਿਖਿਆ, ਜੇ ਉਹਦੀ ਮਾਲਕੀ ਆ, ਇਹ ਕੋਈ ਵੀ ਨਹੀਂ ਲੈ ਸਕਦਾ, ਭਾਵੇਂ ਇੱਥੇ ਮੰਤਰੀ ਆ ਜਾਏ, ਮੰਤਰੀ ਵੀ ਲੈ ਸਕਦਾ। ਤੇ ਮੈਂ ਤੁਹਾਡੇ ਕੈਮਰੇ ਨਾਲ ਇਹ ਗੱਲ ਕਹਿਣਾ ਚਾਹੁੰਦਾ ਵੀ ਮੰਤਰੀ ਸਾਹਿਬ, ਥੋੜ੍ਹਾ ਬਹੁਤਾ ਰੱਬ ਦਾ ਖਿਆਲ ਕਰੋ। ਤੁਸੀਂ ਆਪ ਤੇ ਸਰਕਾਰੀ ਜ਼ਮੀਨ 'ਚ ਬੈਠੇ ਦੇ ਹੋ, ਮੇਰੇ ਕੋਲ ਤੁਹਾਡਾ ਰਿਕਾਰਡ ਪਿਆ। ਅਗਰ ਮੈਂ ਵੀ ਤੁਹਾਡਿਆਂ ਲੇਖਾ ਬੇਈਮਾਨ ਹੋ ਜਾਂਦਾ ਤੇ ਮੈਂ ਤੁਹਾਡੀ ਕਾਗਜ਼ੀ ਰੱਦ ਕਰਾ ਸਕਦਾ, ਲੇਕਿਨ ਮੈਂ ਨਹੀਂ ਰੱਦ ਕਰਾਏ। ਇਸ ਕਰਕੇ ਵੀ ਚਲੋ ਯਾਰ, ਕਿਸੇ ਨੇ ਘਰ ਬਣਾ ਲਿਆ ਤੇ ਠੀਕ ਹੈ। ਜੇ ਮਹਾਰਾਜ ਨੇ ਤੁਹਾਨੂੰ ਮੌਕਾ ਦਿੱਤਾ ਹੈ ਤੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਨਾ ਕਿ ਲੋਕਾਂ ਨੂੰ ਤੰਗ ਕਰਨ ਦਾ ਮੌਕਾ ਤੁਹਾਨੂੰ ਦਿੱਤਾ। ਜਿਹੜੇ ਕੰਮ ਕਰਨੇ ਆ ਡਿਪਾਰਟਮੈਂਟ ਦੇ, ਉਹ ਕੰਮ ਕਰੋ। ਇਹ ਤਾਂ ਨਹੀਂ ਹੈਗਾ ਵੀ ਜੇ ਕੋਈ ਕੌਂਸਲਰ ਬਣ ਗਿਆ, ਤੁਹਾਡਾ ਨਹੀਂ ਉਹ ਜਗ੍ਹਾ ਤੇ ਬਣਿਆ ਤੇ ਤੁਸੀਂ ਉਹਨੂੰ ਤੰਗ ਕਰਦੇ ਹੋ। ਆਉਣ ਵਾਲਾ ਟਾਈਮ ਜਿਹੜਾ ਹੈ, ਮੰਤਰੀ ਸਾਹਿਬ, ਤੁਹਾਡੇ ਲਈ ਬਹੁਤ ਮਾੜਾ ਸਾਬਤ ਹੋਣਾ ਹੈ। ਉਹ ਤੁਸੀਂ ਮੂੰਹ ਤੇ ਦੱਸਣ ਜੋਗੇ ਨਹੀਂ ਰਹਿਣਾ। ਇਸ ਕਰਕੇ ਮੈਂ ਨਾਲ ਆਇਆ, ਵਰ੍ਹਦੀ ਬਾਰਿਸ਼ ਦੇ ਵਿੱਚ ਦੇਖਣ ਆਇਆ। ਮੇਰਾ ਫਰਜ਼ ਬਣਦਾ ਹੈ, ਜਿੱਥੇ ਜਿੱਥੇ ਮੇਰੇ ਵਰਕਰ ਬੈਠੇ ਆ, ਉਹਨਾਂ ਨੂੰ ਸੇਵ ਕਰਨਾ, ਉਹਨਾਂ ਦੀ ਔਖੇ ਟਾਈਮ ਦੇ ਵਿੱਚ ਸ਼ਾਮਲ ਹੋਣਾ, ਤੇ ਮੈਂ ਹੋ ਹੀ ਰਿਹਾ। ਔਰ ਮੇਰੇ ਹਲਕੇ ਦੇ ਸਾਰੇ ਜਿੰਨੇ ਵੀ ਮੇਰੇ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਸਾਰੇ ਇਕੱਠੇ ਹੋਏ ਦੇ ਸੀ। ਔਰ ਧੱਕਾ ਨਾ ਹੀ ਕੀਤਾ ਤੇ ਨਾ ਧੱਕਾ ਹੀ ਕਰਨ ਦੇਣਾ। ਇਹ ਜਿਹੜੇ ਵੀ ਉਹਦੇ ਸ਼ਤੂੰਗੜੇ ਆ, ਅੱਜ ਬੜੀਆਂ ਟਪੂਸੀਆਂ ਮਾਰਨ ਡੇ ਆ, ਉਹਨਾਂ ਨੂੰ ਇਹ ਗੱਲ ਮੈਂ ਤੁਹਾਡੇ ਕੈਮਰੇ ਰਾਹੀਂ ਕਹਿਣਾ ਚਾਹੁੰਦਾ ਵੀ ਅਸੀਂ ਤਾਂ ਤੁਹਾਡਾ ਭਾਰ ਝੱਲ ਲਿਆ, ਕਿਆ ਤੁਸੀਂ 1.5 ਸਾਲ ਬਾਅਦ ਭਾਰ ਝੱਲ ਲੋਗੇ? ਇਹ ਜੋਗਿੰਦਰਪਾਲ ਹੀ ਹੈ ਜਿਹੜਾ ਮਾੜੇ ਬੰਦੇ ਨਾਲ ਤੇ ਸੌਖੇ ਬੰਦੇ ਨਾਲ ਖੜ੍ਹਾ ਹੁੰਦਾ। ਤੇ ਸ਼ਤੂੰਗੜਿਆਂ ਨੂੰ ਮੈਂ ਤੁਹਾਡੇ ਕੈਮਰੇ ਰਾਹੀਂ ਫੇਰ ਇਹ ਗੱਲ ਕਹਿਣਾ ਚਾਹੁੰਦਾ, ਤੇ ਤੁਸੀਂ ਆਪਣਾ ਟਾਈਮ ਦੇਖ ਲਿਓ, ਜੋਗਿੰਦਰਪਾਲ ਤੇ ਲੱਭਦਾ ਹੀ ਹੈ, ਲੇਕਿਨ ਜਿਹੜਾ ਤੁਹਾਡਾ ਸਰਗਣਾ ਉਹ ਨਹੀਂ ਜੀ ਲੱਭਣਾ। ਤੇ ਮੈਂ ਤੁਹਾਨੂੰ ਦੱਸ ਦੇਣਾ ਵੀ ਬੰਦਿਆਂ ਲੇਖਾ ਆਪਣਾ ਕੰਮ ਕਰੋ। ਜੇ ਤੁਹਾਨੂੰ ਕਾਉਂਸਲਰ ਬਣਾਇਆ, ਤੁਹਾਨੂੰ ਪ੍ਰੈਜ਼ੀਡੈਂਟ ਬਣਾਇਆ, ਤੇ ਸ਼ਹਿਰ ਦੀ ਉਸਾਰੀ ਲਈ, ਸ਼ਹਿਰ ਦੀ ਬਿਹਤਰੀ ਵਾਸਤੇ ਕੰਮ ਕਰੋ, ਨਾ ਜਿੱਦਾਂ ਲਾਓ। ਇਹ ਨਹੀਂ ਹੁੰਦਾ ਜਿਹੜੇ ਬੰਦਾ ਜਿੱਤ ਜਾਂਦਾ ਤੇ ਉਹਨੂੰ ਸਾਰਿਆਂ ਨੇ ਵੋਟਾਂ ਪਾਈ ਜਾਂਦੀਆਂ, ਉਹਨੇ ਇਨਸਾਫ ਕਰਨਾ, ਨਾ ਕਿ ਕਿਸੇ ਨੂੰ ਤੰਗ ਕਰਨਾ। ਇਸ ਕਰਕੇ ਮੈਂ ਫੇਰ ਤੁਹਾਡੇ ਕੈਮਰੇ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਸਾਰੇ ਬੰਦੇ ਬਣ ਜਾਓ, ਜਾਇਜ਼ ਕੰਮ ਕਰੋ, ਨਜਾਇਜ਼ ਕੰਮ ਨਾ ਕਰੋ। ਨਜਾਇਜ਼ ਮੈਂ ਹੋਣ ਵੀ ਨਹੀਂ ਦੇਣਾ। ਤੇ ਮੈਂ ਫੇਰ ਜਿੰਨੇ ਵੀ ਮੇਰੇ ਭੈਣ ਭਰਾ ਔਰ ਸਾਡੇ ਗਰਦੌਰ ਸਾਹਿਬ ਆਏ ਨੇ, ਤਹਿਸੀਲਦਾਰ ਸਾਹਿਬ, ਇਹਨਾਂ ਨੂੰ ਮੈਂ ਇਹੋ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਇੱਕ ਇਨਸਾਫ ਦੀ ਗੱਲ ਕਰੋ, ਨਾ ਕਿ ਕਿਸੇ ਨਾਲ ਅਨਿਆਏ ਕਰੋ।
ਪੰਚਾਇਤ ਨੇ ਸੋਮਵਾਰ ਨੂੰ ਨਿਸ਼ਾਨਦੇਹੀ ਕੀਤੀ ਹੈ। ਨਿਸ਼ਾਨਦੇਹੀ ਦੇ ਵਿੱਚ ਇਹਨਾਂ ਨੇ 90 ਨੰਬਰ ਦੀ ਨਿਸ਼ਾਨਦੇਹੀ ਰੱਖੀ ਹੈ। 90 ਨੰਬਰ ਆਬਾਦੀ ਦਾ, ਜਿਹਦੇ ਵਿੱਚੋਂ 600-700 ਘਰ ਹੈ, ਉਹਦੇ 'ਚ ਸ਼ਹਿਰ ਵਸੇ ਦਾ। ਇਹਨਾਂ ਨੇ 90 ਨੰਬਰ ਦੀ ਨਿਸ਼ਾਨਦੇਹੀ ਜਿਹੜੀ ਆ, ਪੂਰੀ ਨਹੀਂ ਕੀਤੀ। ਇਹਨਾਂ ਨੇ ਮੇਰੇ ਪਲਾਟ ਵਿੱਚ ਲੈ ਕੇ, ਜਿਹੜਾ 124 ਤੋਂ ਲੈ ਕੇ 137 ਤੱਕ ਮੇਰੇ ਪਲਾਟ ਹੈ ਮਾਲਕੀ, ਉਹਨਾਂ ਨੂੰ ਵਿੱਚ ਲੈ ਕੇ ਤੇ ਉਹਦੇ ਤੇ ਕਬਜ਼ਾ ਵੀ ਕਰਾਤਾ ਮੌਕੇ ਤੇ ਫੋਰਸ ਨਾਲ ਹੀ। ਇਟ ਮੀਨ 137 ਦੇ ਵਿੱਚ ਮੇਰਾ ਮਕਾਨ ਵੀ ਹੈ, ਜਿਹਦੇ ਵਿੱਚ 1 ਕਨਾਲ 11 ਮਰਲੇ, ਜਿਹਦੇ ਵਿੱਚ ਮੰਦਰ ਹੈ ਜੀ, ਨਾਗ ਦੇਵਤੇ ਦਾ ਮੰਦਰ ਹੈ। ਉਹ ਲੋਕੀ ਪੂਜਦੇ ਆ ਉਹਨੂੰ, ਹਰ ਸੰਡੇ ਨੂੰ ਉੱਥੇ ਦੁੱਧ ਲੱਸੀ ਜਿਹੜੇ ਆ ਪਾਉਂਦੇ ਆ ਲੋਕੀ। ਇਹਨਾਂ ਨੇ ਉੱਥੇ ਵੀ ਕਬਜ਼ਾ ਕੀਤਾ, ਉੱਥੇ ਵੀ ਪਿੱਲਰ ਲਾਏ। ਔਰ ਮੇਰੇ ਜਿਹੜੀ ਆਈ ਕਿ ਮੇਰੀ ਜਿਹੜੀ 90 ਨੰਬਰ ਆਬਾਦੀ ਹੈ, ਉਹਦੇ ਵਿੱਚ ਵੀ ਮੇਰੀ 3 ਕਨਾਲਾਂ ਗਰਦੌਰੀ ਹੈ। ਤੇ 90 ਨੰਬਰ ਇਹਨਾਂ ਨੇ ਉਹਦੇ ਵਿੱਚ ਤੇ ਨਿਸ਼ਾਨ ਲਾਏ ਨਹੀਂ, ਇਹਨਾਂ ਨੇ ਲਾ ਤੇ ਮੇਰੇ ਪਲਾਟਾਂ ਦੇ ਵਿੱਚ, ਔਰ ਉਹਦੇ ਵਿੱਚ ਮੇਰੇ ਛੇ ਪਲਾਟ ਹੈ। ਔਰ ਮੈਂ ਰਿਕੁਐਸਟ ਕੀਤੀ ਸਾਰਿਆਂ ਨੂੰ, ਪੁਲਿਸ ਨਾਲ ਹੀ, ਸਾਰਾ ਪ੍ਰਸ਼ਾਸਨ ਨਾਲ ਹੀ, ਔਰ ਇੱਥੇ ਸ਼ਾਮ ਨੂੰ ਨਿਸ਼ਾਨਦੇਹੀ ਹੋ ਰਹੀ ਆ। ਮੈਨੂੰ ਦੱਸੋ ਕਿ 5 ਵਜੇ ਤੋਂ ਲਈਏ 7 ਵਜੇ ਤੱਕ ਕਿਹੜੀ ਨਿਸ਼ਾਨਦੇਹੀ ਹੁੰਦੀ ਜੀ? ਰਾਤ ਨੂੰ ਨਿਸ਼ਾਨਦੇਹੀ ਹੋਏ ਕਦੀ। ਫਿਰ ਮੈਂ ਤਹਿਸੀਲੇ ਗਿਆ, ਤਹਿਸੀਲਦਾਰ ਸਾਹਿਬ ਨੂੰ ਵੀ ਰਿਕੁਐਸਟ ਕੀਤੀ, ਸਰ ਮੇਰੇ ਨਾਲ ਧੱਕਾ ਹੋ ਰਿਹਾ, ਇਹ ਕਰ ਰਿਹਾ, 90 ਨੰਬਰ ਦੀ ਇਹਨਾਂ ਨੇ ਨਿਸ਼ਾਨਦੇਹੀ ਨਹੀਂ ਕੀਤੀ ਹੈ ਸਰ। ਇਹਨਾਂ ਨੇ ਕੋਈ ਨਹੀਂ, ਕੋਈ ਨਹੀਂ, ਕਰਵਾ ਦਿੰਦੇ, ਕਿਸੇ ਨੇ ਸੁਣਵਾਈ ਨਹੀਂ ਕੀਤੀ ਮੇਰੀ।
ਅੱਜ ਵੀ ਤੁਸੀਂ ਰੋਸ਼
ਮੈਨੂੰ ਲੱਗਦਾ ਤਾਂ ਨਹੀਂ, ਪਰ ਐਮਐਲਏ ਸਾਹਿਬ, ਸਾਡੇ ਐਕਸ ਐਮਐਲਏ ਸਾਹਿਬ ਆਏ ਦੇ ਜੋਗਿੰਦਰਪਾਲ ਜੀ ਹੋਣੇ, ਚਲੋ ਉਹਦੇ ਸਹਿਯੋਗ ਨਾਲ ਦੇਖੋ ਇਨਸਾਫ ਮਿਲ ਸਕਦਾ ਮੈਨੂੰ।
ਸਾਡੇ ਕੋਲ ਨਾ ਚਾਰ ਕੁ ਦਿਨ ਪਹਿਲੇ ਇੱਕ ਡਿਮਾਰਕੇਸ਼ਨ ਈਓ ਦਫ਼ਤਰ ਵੱਲੋਂ ਆਈ ਸੀਗੀ ਤੇ ਉਹਨੂੰ ਲੈ ਕੇ ਤੇ ਆਪਾਂ ਅੱਗੇ ਫਾਰਵਰਡ ਕਰਕੇ ਗਰਦੌਰ ਸਾਹਿਬ ਨੂੰ ਮੌਕੇ ਦੇ ਉੱਪਰ ਭੇਜਿਆ ਸੀਗਾ। ਤੇ ਉਹ ਜਿਹੜੀ ਡਿਮਾਰਕੇਸ਼ਨ ਹੈ, ਉਹਦੇ ਵਿੱਚ ਕੁਛ ਜਿਹੜੇ ਪਰਸਨ ਨੇ ਪਿੰਡ ਵਾਲੇ, ਉਹਨਾਂ ਨੇ ਇਤਰਾਜ਼ ਕੀਤਾ ਸੀ ਵੀ ਸਾਡੀ ਮਾਲਕੀ ਹੈ ਤੇ ਉਹਦੇ ਵਿੱਚ ਵੀ ਨਿਸ਼ਾਨੀਆਂ ਜਿਹੜੀਆਂ ਲੱਗ ਗਈਆਂ ਹੈਗੀਆਂ ਨੇ। ਤੇ ਉਹ ਅੱਜ ਦੁਬਾਰਾ ਕਾਨੂੰਗੋ ਸਾਹਿਬ ਨੂੰ ਭੇਜਿਆ ਵੀ ਉਹਨਾਂ ਨੂੰ ਨਾ ਮੌਕੇ ਤੇ ਜਾ ਕੇ ਸੈਟੀਸਫਾਈ ਕਰ ਦਿਓ। ਤੇ ਉਹ ਬਿਲਕੁਲ ਜਾ ਕੇ ਜਿੱਥੇ ਜਿੱਥੇ ਵੀ ਨਿਸ਼ਾਨੀਆਂ, ਉਹਨਾਂ ਦੀ ਤਸੱਲੀ ਕਰਵਾ ਕੇ ਆਏ।
ਉਹਨਾਂ ਦਾ ਕਹਿਣਾ ਹੈ
ਬਿਨਾਂ ਦੱਸੇ ਨਹੀਂ, ਜਦੋਂ ਇੱਥੋਂ ਅਸੀਂ ਮਾਰਕ ਕਰਕੇ ਭੇਜਦੇ ਹਾਂ ਤੇ ਉਹਦੇ ਵਿੱਚ ਚੌਕੀਦਾਰ ਜਾਂ ਮਤਲਬ ਪਟਵਾਰੀ ਹਲਕਾ ਨੂੰ ਕਹਿ ਦਿੱਤਾ ਜਾਂਦਾ, ਇਨਫੋਰਮੇਸ਼ਨ ਮਿਲ ਜਾਂਦੀ। ਸਾਰੇ ਹੀ ਲੋਕ ਮੌਕੇ ਤੇ ਆਏ ਸੀਗੇ, ਲੇਕਿਨ ਹੋਇਆ ਇਹ ਵੀ ਉਦੋਂ ਕਿਸੇ ਨੇ ਵੀ ਅਬਜੈਕਸ਼ਨ ਨਹੀਂ ਕੀਤਾ ਵੀ ਇਹ ਕਰਕੇ, ਜਿਹਦੇ ਕਰਕੇ ਬੜੀ ਮਤਲਬ ਅਮਨ ਅਮਾਨ ਦੇ ਨਾਲ ਜਿਹੜਾ ਇਹ ਨੇਪਰੇ ਚੜ੍ਹ ਗਈ ਸੀ। ਅੱਜ ਅਬਜੈਕਸ਼ਨ ਕੀਤਾ, ਕੁਝ ਸਾਈਡ ਪੁਆਇੰਟ ਰਹਿ ਗਏ ਜੀ, ਪੂਰੀ ਨਹੀਂ ਕਰਕੇ ਆਏ। ਤੇ ਫਿਰ ਅੱਜ ਉਹਨਾਂ ਨੂੰ ਤਸੱਲੀ
ਕਿੰਨੇ ਦਿਨਾਂ 'ਚ ਜਿਹੜਾ ਹੈ ਮਤਲਬ ਜਿਹੜਾ ਪ੍ਰੋਪਰ ਸਹੀ ਢੰਗ ਨਾਲ ਨਿਸ਼ਾਨਦੇਹੀ ਕਰਕੇ ਉਹਨਾਂ ਦੀ?
ਉਹ ਤਾਂ ਗਰਦੌਰ ਸਾਹਿਬ ਅੱਜ ਹੀ ਗਏ ਸੀਗੇ ਨਾਲ ਸਾਰਿਆਂ ਦੇ ਉੱਪਰ ਤੇ ਉਹ ਕਰ ਆਏ ਹੈਗੇ ਆ। ਬਾਕੀ ਇਹਨਾਂ ਨੇ ਕੋਈ ਅਦਾਲਤੀ ਕਾਰਵਾਈ ਵੀ ਕੀਤੀ ਹੈਗੀ ਹੈ। ਉਹਦੇ ਸਬੰਧ 'ਚ ਵੀ ਪੇਪਰ ਦਿੱਤੇ ਹੈਗੇ, ਉਹਨੂੰ ਵੀ ਵਾਚ ਲਿਆ ਜਾਏਗਾ ਤੇ ਵਾਚਣ ਤੋਂ ਬਾਅਦ 'ਚ ਜੋ ਕਾਰਵਾਈ ਹੋਏਗੀ ਉਹ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਜਾਵੇਗੀ।